ਵੱਡੀ ਗੱਡੀ ਦੇ ਵਿੱਚ ਆਂਡਾ ਚੁੱਕਣ ਵਾਲੇ ਆਖਿਰਕਾਰ ਇਹ ਕੌਣ ਨੇ? ਕਿਹੜੇ ਪਿੰਡ ਤੋਂ ਇਹਨਾਂ ਨੇ ਆਂਡਾ ਚੁੱਕਿਆ ਹੈ? ਆਂਡਿਆਂ ਦੇ 6 ਟਰੇ ਲੈ ਕੇ ਜਾਣ ਤੋਂ ਬਾਅਦ ਪੈਸੇ ਵੀ ਨਹੀਂ ਦਿੱਤੇ, ਗੱਡੀ ਭਜਾ ਲਈ ਤੇ ਹੁਣ ਇਹਨਾਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹਨਾਂ ਦਾ ਸੱਚ ਪਤਾ ਲੱਗਿਆ ਹੈ।
छह ट्रे अंडा लेके भाग गया।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਕੱਲ ਤੋਂ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਨੇ ਇਹ ਵੀਡੀਓ ਹਾਲੇ ਤੱਕ ਨਹੀਂ ਦੇਖੀ ਹੈ। ਇਹ ਲੋਕ ਨੇ ਜਿਹੜੇ ਆਂਡੇ ਘੱਟ ਤੇ ਲਾਹਨਤਾਂ ਹੁਣ ਜ਼ਿਆਦਾ ਖਾ ਰਹੇ ਨੇ। ਇਹ ਲੋਕ ਨੇ ਜਿਹੜੇ ਕੁੜਤੇ ਪਜਾਮੇ ਦੇ ਵਿੱਚ ਆਉਂਦੇ ਨੇ, ਪੂਰਾ ਪਰਿਵਾਰ ਗੱਡੀ ਦੇ ਵਿੱਚ ਬੈਠਾ ਹੈ ਤੇ ਤਕਰੀਬਨ ਕਿਹਾ ਜਾ ਰਿਹਾ ਹੈ ਕਿ ਆਂਡੇ ਦੇ 2100 ਰੁਪਏ ਬਣੇ ਸੀ, ਪਰ ਇਹਨਾਂ ਜਨਾਬ ਦੇ ਕੋਲ ਵੱਡੀ ਗੱਡੀ ਤਾਂ ਹੈ, ਪਰ ਇਹਨਾਂ ਕੋਲ ਪੈਸੇ ਦੇਣ ਜੋਗੇ ਜੋ ਹੈ ਪੈਸਾ ਹੈ ਨਹੀਂ ਸੀ। ਪਰ ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਕੀ ਇਹਨਾਂ ਨੂੰ ਆਂਡੇ ਜਿਹੜੇ ਨੇ ਉਹ ਸੱਤ ਪੁਸ਼ਤਾਂ ਤੱਕ ਹਜਮ ਹੋ ਜਾਣਗੇ? ਇਹ ਜਦੋਂ ਆਂਢ ਗੁਆਂਢ ਦੇ ਵਿੱਚ ਜਾਇਆ ਕਰਨਗੇ ਤੇ ਕੀ ਲੋਕ ਆਪਣਾ ਸਮਾਨ ਜੋ ਹੈ ਰਖਵਾਲੀ ਨਹੀਂ ਕਰਨਗੇ? ਵਿਆਹ ਸ਼ਾਦੀਆਂ ਦੇ ਵਿੱਚ ਜਾਣਗੇ ਤੇ ਲੋਕਾਂ ਦੀ ਨਿਗਾਹ ਇਹਨਾਂ ਤੇ ਰਿਹਾ ਕਰੇਗੀ ਕਿ ਆਖਿਰਕਾਰ ਇਹ ਕੁਝ ਚੁੱਕ ਕੇ ਜੇਬ ਦੇ ਵਿੱਚ ਨਾ ਪਾ ਲੈਣ। ਸੱਤ ਪੁਸ਼ਤਾਂ ਜਿਹੜੀਆਂ ਨੇ ਇਹਨਾਂ ਦਾ ਕੀਤਾ ਕੰਮ ਜਿਹੜਾ ਹੈ ਉਹ ਯਾਦ ਰੱਖਣਗੀਆਂ, ਕਿਉਂਕਿ ਇਹਨਾਂ ਨੇ ਇੱਕ ਗਰੀਬ ਮਾਰ ਕੀਤੀ ਹੈ। ਇੱਕ ਵਿਅਕਤੀ ਵਿਚਾਰਾ ਸੁੰਨ ਹੀ ਰਹਿ ਜਾਂਦਾ ਹੈ। ਤੁਸੀਂ ਵੇਖੋ ਕਿ ਜਿੱਦੇ ਹੀ ਉਹ ਆਂਡਾ ਚੁੱਕ ਕੇ ਭੱਜਦੇ ਨੇ ਤੇ ਜਿਹੜਾ ਵਿਅਕਤੀ ਹੈ ਜੋ ਕਿ ਰੋਜੀ ਰੋਟੀ ਕਮਾ ਰਿਹਾ, ਉਸ ਨੂੰ ਹੋਸ਼ ਹੀ ਨਹੀਂ ਆਉਂਦਾ। ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਆਖਿਰਕਾਰ ਇਹਨਾਂ ਨੇ ਇਹ ਕਾਂਡ ਕੀਤਾ ਕਿੱਥੋਂ ਹੈ, ਕਿਸ ਪਿੰਡ ਤੋਂ ਇਹਨਾਂ ਨੇ ਇਹ ਕਾਂਡ ਕੀਤਾ ਹੈ। ਤੇ ਦੱਸ ਦਈਏ ਕਿ ਬਠਿੰਡਾ ਸ੍ਰੀ ਮੁਕਤਸਰ ਸਾਹਿਬ ਰੋਡ ਤੋਂ ਜੇ ਪਿੰਡ ਭਾਈਵਾਲਾ ਆਉਂਦਾ ਹੈ, ਉੱਥੋਂ ਇਹਨਾਂ ਨੇ ਸਾਰਾ ਕੁਝ ਕੀਤਾ ਹੈ ਤੇ ਇਹਨਾਂ ਦਾ ਚਿਹਰਾ ਸਾਫ਼ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋਇਆ ਹੈ। ਅੱਧੀ ਰਾਤ ਦਾ ਸਮਾਂ ਸੀ, ਇਹਨਾਂ ਨੂੰ ਲੱਗਾ ਕਿ ਸ਼ਾਇਦ ਇਹਨਾਂ ਨੂੰ ਕੌਣ ਵੇਖ ਲਏਗਾ, ਇੱਕ ਗਰੀਬ ਬੰਦਾ ਇਹਨਾਂ ਦਾ ਪਿੱਛਾ ਕਿਵੇਂ ਕਰ ਲਏਗਾ, ਨਾ ਉਹਦੇ ਕੋਲ ਸਾਈਕਲ ਹੈ, ਨਾ ਉਹਦੇ ਕੋਲ ਕੋਈ ਜੁਗਾੜ ਹੈ। ਇਹ ਚੁੱਪਚਾਪ ਰਾਤ ਨੂੰ ਆਂਡਿਆਂ ਦੀ ਟਰੇ ਰੱਖਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਉਸ ਨੂੰ ਕਹਿੰਦੇ ਨੇ ਕਿ ਸਕੈਨਰ ਲੈ ਕੇ ਆ ਤੇ ਸਕੈਨਰ ਦੇ ਵਿੱਚ ਪੈਸਾ ਵੀ ਨਹੀਂ ਪਾਉਂਦੇ ਨੇ। ਪਰ ਇਹਨਾਂ ਦੀ ਵੀਡੀਓ ਵਾਇਰਲ ਹੋ ਗਈ। ਇਹਨਾਂ ਨੂੰ ਨਹੀਂ ਪਤਾ ਸੀ ਕਿ ਇਹਨਾਂ ਦਾ ਦਿਨ ਮਾੜਾ ਹੈ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਫ਼ ਚਿਹਰਾ ਇਹਨਾਂ ਦਾ ਨਜ਼ਰ ਆ ਲਏਗਾ। ਸੋ ਹਾਲੇ ਤੱਕ ਇਹ ਨਹੀਂ ਪਤਾ ਲੱਗਾ ਹੈ ਕਿ ਇਹ ਕਿਸ ਘਰ ਤੋਂ ਵਿੱਚੋਂ ਨੇ ਜਾਂ ਇਹਨਾਂ ਦਾ ਕੀ, ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਸ਼ਾਇਦ ਇਹਨਾਂ ਦਾ ਕਿਸੇ ਰਾਜਨੀਤਿਕ ਲਿੰਕ ਨਾ ਹੋਵੇ, ਕੋਈ ਰਾਜਨੀਤਿਕ ਪਾਰਟੀ ਦੇ ਨਾਲ ਨਾ ਜੋ ਹੈ ਵਿਚਰਦੇ ਹੋਣ। ਸੋ ਇੰਨਾ ਕੁ ਸ਼ੇਅਰ ਕਰ ਦਿਓ ਕਿ ਇਹ ਖੁਦ ਕੈਮਰੇ ਦੇ ਮੂਹਰੇ ਆ ਕੇ ਦੱਸਣ ਕਿ ਭਾਈ, ਸਾਡੇ ਤੋਂ ਗਲਤੀ ਹੋ ਗਈ ਹੈ, ਸਾਨੂੰ ਮਾਫ ਕਰ ਦਿਓ। ਉਸ ਬੰਦੇ ਦੇ ਇਹ ਪੈਸੇ ਜਿਹੜੇ ਨੇ ਉਹ ਮੋੜ ਕੇ ਆਉਣ। ਇੰਨਾ ਕੁ ਇਹਨਾਂ ਨੂੰ ਵਾਇਰਲ ਕਰ ਦਿਓ, ਕਿਉਂਕਿ ਇਸ ਵੇਲੇ ਸ਼ਾਇਦ ਇਹ ਕੱਲ ਤੋਂ ਆਪਣੇ ਘਰਾਂ ਦੇ ਵਿੱਚੋਂ ਨਹੀਂ ਨਿਕਲੇ ਹੋਣੇ, ਕੁੰਡੀਆਂ ਲਾ ਕੇ ਬੈਠੇ ਹੋਣੇ ਆ। ਇਹਨਾਂ ਦੇ ਰਿਸ਼ਤੇਦਾਰਾਂ ਨੇ ਇਹਨਾਂ ਦੀ ਵੀਡੀਓਜ਼ ਦੇਖ ਲਈਆਂ ਹੋਣੀਆਂ। ਸੋ ਭਾਈ, ਜਿਹੜੇ ਵੀ ਇਹਨਾਂ ਨੂੰ ਜਾਣਦੇ ਹੋ, ਜਰੂਰ ਦੱਸੋ ਕਿ ਆਖਿਰਕਾਰ ਇਹ ਜਨਾਬ ਕੀ ਕਰਦੇ ਨੇ, ਆਖਿਰਕਾਰ ਇਹਨਾਂ ਕੋਲ ਇੰਨੀ ਗਰੀਬੀ ਹੈ ਕਿ ਇੱਕ ਰੇਹੜੀ ਤੇ ਬੰਦਾ ਖੜਾ ਹੈ ਕਿ ਉਸ ਦੇ ਨਾਲੋਂ ਇਹ ਜ਼ਿਆਦਾ ਗਰੀਬ ਨੇ। ਆਪਣੀ ਰਾਏ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ।